ਸਟਾਰਟ। ਸਾਲ ਉੱਨੀ ਸੌ ਇਕਹੱਤਰ ਵਿੱਚ ਪੂਰਬੀ ਪਾਕਿਸਤਾਨ ਵਿੱਚ ਲੰਬੇ ਅਤੇ ਖੂਨੀ ਸੰਘਰਸ਼ ਤੋਂ ਬਾਅਦ ਪੂਰਬੀ ਪਾਕਿਸਤਾਨ ਨੂੰ ਪਾਕਿਸਤਾਨ ਤੋਂ ਨਿਜਾਤ ਮਿਲੀ ਸੀ ਅਤੇ ਇਹ ਆਜ਼ਾਦ ਮੁਲਕ ਬੰਗਲਾਦੇਸ਼ ਬਣ ਗਿਆ ਸੀ ਡੰਡੀ। ਸ਼ੇਖ ਮੁਜੀਬ ਉਰ ਰਹਿਮਾਨ ਉਸ ਸਮੇਂ ਬੰਗਲਾਦੇਸ਼ੀਆਂ ਦੇ ਬੇਹੱਦ ਹਰਮਨ ਪਿਆਰੇ ਆਗੂ ਬਣ ਚੁੱਕੇ ਸਨ ਡੰਡੀ। ਉਹਨਾਂ ਦੀ ਪਾਰਟੀ ਅਵਾਮੀ ਲੀਗ ਨੂੰ ਵੱਡਾ ਹੁੰਗਾਰਾ ਮਿਲਿਆ ਸੀ ਡੰਡੀ। ਪਾਕਿਸਤਾਨ ਦੀਆਂ ਫੌਜਾਂ ਵੱਲੋਂ ਬੇਹੱਦ ਜ਼ੁਲਮ ਕਰਨ ਕਾਰਨ ਲੱਖਾਂ ਹੀ ਲੋਕ ਸ਼ਹੀਦ ਹੋ ਗਏ ਸਨ ਡੰਡੀ। ਉੱਥੇ ਹਰ ਪਾਸੇ ਵੱਡੀ ਗੜਬੜ ਫੈਲ ਗਈ ਸੀ ਡੰਡੀ। ਸ਼ੇਖ ਨੇ ਪਾਕਿਸਤਾਨ ਦੀ ਜੇਲ੍ਹ ਤੋਂ ਰਿਹਾਈ ਉਪਰੰਤ ਬੰਗਲਾਦੇਸ਼ ਪਹੁੰਚ ਕੇ ਆਪਣੀ ਸਿਆਣਪ ਅਤੇ ਦ੍ਰਿੜਤਾ ਨਾਲ ਇਸ ਨਵੇਂ ਬਣੇ ਮੁਲਕ ਨੂੰ ਸੰਭਾਲਣ ਦਾ ਪੂਰਾ ਯਤਨ ਕੀਤਾ, ਪਰ ਸਾਲ ਉੱਨੀ ਸੌ ਪਚੱਤਰ ਵਿੱਚ ਕੁਝ ਫੌਜੀ ਅਫ਼ਸਰਾਂ ਵੱਲੋਂ ਬਗਾਵਤ ਕਰਕੇ ਉਹਨਾਂ ਨੂੰ ਅਤੇ ਉਹਨਾਂ ਦੇ ਪਰਿਵਾਰ ਦੇ ਇੱਕ ਵੱਡੇ ਹਿੱਸੇ ਨੂੰ ਮਾਰ ਦਿੱਤਾ ਗਿਆ ਸੀ ਡੰਡੀ। ਸ਼ੇਖ ਹਸੀਨਾ ਵਿਦੇਸ਼ ਵਿੱਚ ਹੋਣ ਕਾਰਨ ਬਚ ਗਈ ਸੀ ਡੰਡੀ। ਉਸਦੀ ਦੂਸਰੀ ਭੈਣ ਵੀ ਬਾਹਰ ਹੋਣ ਕਾਰਨ ਇਸ ਹਮਲੇ ਦਾ ਸ਼ਿਕਾਰ ਨਹੀਂ ਸੀ ਹੋਈ ਡੰਡੀ। ਦੇਸ਼ ਪਰ ਵਾਪਸ ਪਰਤਣ ਤੋਂ ਬਾਅਦ ਚਾਹੇ ਸ਼ੇਖ ਹਸੀਨਾ ਨੇ ਆਪਣੀ ਪਾਰਟੀ ਅਵਾਮੀ ਲੀਗ ਦੀ ਕਮਾਨ ਸੰਭਾਲੀ ਸੀ, ਪਰ ਫੈਲੀ ਵੱਡੀ ਗੜਬੜ ਅਤੇ ਹੋਏ ਨੁਕਸਾਨ ਨੂੰ ਸੰਭਾਲ ਸਕਣਾ ਉਸ ਦੇ ਵੀ ਵੱਸ ਦੀ ਗੱਲ ਨਹੀਂ ਸੀ ਡੰਡੀ। ਪਰ ਉਸਦੇ ਉਸਨੇ ਹੌਸਲਾ ਨਹੀਂ ਸੀ ਹਾਰਿਆ, ਜਦੋਂ ਕਿ ਕੱਟੜ ਇਸਲਾਮ ਦੇ ਆਧਾਰ ਉੱਤੇ ਵੀ ਦੂਸਰੀਆਂ ਸਟਾਰਟ ਕਈ ਪਾਰਟੀਆਂ ਉੱਥੇ ਉੱਠ ਖੜ੍ਹੀਆਂ ਹੋਈਆਂ ਸਨ ਡੰਡੀ। ਇਹਨਾਂ ਵਿੱਚ ਬੰਗਲਾਦੇਸ਼ ਨੈਸ਼ਨਲਿਸਟ ਪਾਰਟੀ ਵੀ ਸ਼ਾਮਲ ਸੀ, ਜਿਸ ਦੀ ਆਗੂ ਖਾਲਿਦਾ ਜ਼ਿਆ ਸ਼ੇਖ ਹਸੀਨਾ ਦੀ ਵੱਡੀ ਵਿਰੋਧੀ ਸਮਝੀ ਜਾਂਦੀ ਰਹੀ ਹੈ ਡੰਡੀ। ਸਮੇਂ-ਸਮੇਂ ਉੱਭਰੇ ਫੌਜੀ ਜਰਨੈਲਾਂ ਨੇ ਵੀ ਦੇਸ਼ ਦੇ ਪ੍ਰਸ਼ਾਸਨ ਉੱਤੇ ਕਬਜ਼ਾ ਕਰੀ ਰੱਖਿਆ ਸੀ ਡੰਡੀ। ਖਾਲਿਦਾ ਜ਼ਿਆ ਵੀ ਉਸ ਫੌਜੀ ਜਰਨੈਲ ਜ਼ਿਆ ਉਰ ਰਹਿਮਾਨ ਦੀ ਪਤਨੀ ਹੈ, ਜਿਸਨੇ ਲੰਬੇ ਸਮੇਂ ਤੱਕ ਦੇਸ਼ ਦੇ ਪ੍ਰਸ਼ਾਸਨ ਉੱਤੇ ਕਬਜ਼ਾ ਕਰੀ ਰੱਖਿਆ ਸੀ ਡੰਡੀ। ਪਰ ਪਿਛਲੇ ਪੰਦਰਾਂ ਸਾਲਾਂ ਤੋਂ ਸ਼ੇਖ ਹਸੀਨਾ ਦੇਸ਼ ਦੀ ਪ੍ਰਧਾਨ ਮੰਤਰੀ ਸੀ ਡੰਡੀ। ਇਸ ਸਮੇਂ ਵਿੱਚ ਜਿੱਥੇ ਉਸ ਨੇ ਆਪਣੇ ਵਿਰੋਧੀਆਂ ਨਾਲ ਸਖ਼ਤੀ ਨਾਲ ਨਜਿੱਠਿਆ, ਉੱਥੇ ਪ੍ਰਸ਼ਾਸਨ ਉੱਤੇ ਵੀ ਆਪਣੀ ਸਖ਼ਤ ਜਕੜ ਬਣਾਈ ਰੱਖੀ ਡੰਡੀ। ਇਸੇ ਕਰਕੇ ਉਸਨੂੰ ਤਾਨਾਸ਼ਾਹ ਪ੍ਰਧਾਨ ਮੰਤਰੀ ਵੀ ਕਿਹਾ ਜਾਂਦਾ ਰਿਹਾ ਹੈ ਡੰਡੀ। ਭਾਰਤ ਵੱਲੋਂ ਬੰਗਲਾਦੇਸ਼ ਦੀ ਆਜ਼ਾਦੀ ਵਿੱਚ ਨਿਭਾਈ ਗਈ ਭੂਮਿਕਾ ਕਾਰਨ ਸ਼ੇਖ ਹਸੀਨਾ ਹਮੇਸ਼ਾ ਭਾਵੁਕ ਤੌਰ ਉੱਤੇ ਭਾਰਤ ਨਾਲ ਜੁੜੀ ਰਹੀ ਹੈ ਡੰਡੀ। ਭਾਰਤ ਦੀਆਂ ਤਤਕਾਲੀ ਸਰਕਾਰਾਂ ਨੇ ਵੀ ਸਮੇਂ-ਸਮੇਂ ਉਸਦੀ ਹਰ ਢੰਗ ਤਰੀਕੇ ਨਾਲ ਸਹਾਇਤਾ ਕੀਤੀ ਸੀ ਡੰਡੀ। ਬਿਨਾਂ ਸ਼ੱਕ ਸ਼ੇਖ ਹਸੀਨਾ ਨੂੰ ਭਾਰਤ ਦੀ ਵੱਡੀ ਸਹਿਯੋਗੀ ਮੰਨਿਆ ਜਾਂਦਾ ਰਿਹਾ ਹੈ, ਭਾਵੇਂ ਕਿ ਉਹ ਆਪਣੇ ਦੇਸ਼ ਦੀ ਆਰਥਿਕ ਮਜ਼ਬੂਤੀ ਲਈ ਚੀਨ, ਅਮਰੀਕਾ ਅਤੇ ਹੋਰ ਯੂਰਪੀਅਨ ਦੇਸ਼ਾਂ ਤੋਂ ਵੀ ਵੱਡੀ ਮਦਦ ਪ੍ਰਾਪਤ ਕਰਦੀ ਰਹੀ ਹੈ ਡੰਡੀ। ਸ਼ੇਖ ਹਸੀਨਾ ਦੇ ਕਾਰਜਕਾਲ ਵਿੱਚ ਜਿੱਥੇ ਬੰਗਲਾਦੇਸ਼ ਦਾ ਵਿਕਾਸ ਹੋਇਆ, ਉੱਥੇ ਉਸਨੇ ਬੰਗਲਾਦੇਸ਼ ਦੀ ਆਜ਼ਾਦੀ।